ਦੇਖੋ ਜੀ, ਇਹ ਜੀ ਸਾਡੀ ਕਣਕ ਦਾ ਹਾਲ, ਪੂਰੀ ਸੁਸਰੀ ਨਾਲ ਭਰੀ ਆ। ਦੇਖੋ ਦੇਖੋ ਕੀ ਹਾਲ। ਮੈਂ ਲਾਉਣਾ ਡੰਡੇ ਨਾਲ, ਇਹ ਜੰਮੀ ਪਈ ਨਾਲ। ਇਹ ਬਾਰਿਸ਼ਾਂ ਕਰਕੇ ਕੰਮ ਹੋਇਆ ਖਰਾਬ। ਦੂਜਾ ਡਰਮ ਹੈਗਾ ਜੇ। ਦੇਖੋ ਜੀ, ਬਸ ਇੰਨੀ ਕੁ ਰਹਿ ਗਈ ਕਣਕ। ਇਹ ਹੁਣ ਸੁੱਟ ਦੇਣੀ ਇੱਦਾਂ, ਵੇਸਟ ਹੋ ਗਈ, ਖਰਾਬ ਹੋ ਚੁੱਕੀ ਹੈ। ਦੇਖੋ, ਆਟਾ ਹੀ ਬਣ ਗਿਆ ਜੇ। ਲਓ ਜੀ, ਅਸੀਂ ਹੁਣ ਲੱਗੇ ਆ ਡਰਮ ਧੋਣ, ਧੋ ਕੇ ਸੁੱਕਣੇ ਪਾਵਾਂਗੇ, ਫਿਰ ਸਫਾਈ ਹੋ ਜੂਗੀ। ਡਰਮ ਅਸੀਂ ਕਰਨੇ ਸਾਫ਼, ਬਹੁਤ ਜ਼ਿਆਦਾ ਗੰਦਾ ਹੋਇਆ, ਚੈੱਕ ਕਰੋ ਹੁਣ। ਓਹ ਵੇਖੋ ਕਿੰਨਾ ਗੰਦਾ। ਇਹਨੂੰ ਹੁਣ ਕੱਢ ਕੇ ਸਿੱਧੇ ਵਿੱਚ ਖੋਲਾਂਗੇ। ਇਹ ਸਾਰਾ ਵਿੱਚ ਹੀ ਆ ਜਾਣਾ। ਸਾਡਾ ਕੈਮਰਾਮੈਨ ਹਜੇ ਢਿੱਲਾ ਵਾ, ਉਹਨੂੰ ਪਤਾ ਨਹੀਂ ਲੱਗਦਾ ਹਜੇ। ਦੇਖੋ ਜੀ, ਫਰਕ ਤੇ ਪਿਆ ਬੜਾ ਹੁਣ।
Woke up late, missed the morning glaze.
ਚਲੋ ਲਓ ਵੇਖੋ,
Sunlight hits in so many ways. Grab my shades,
ਵੇਖੋ ਜੀ, ਐਨ ਚੰਗੀ ਚੰਗੀ ਤਰ੍ਹਾਂ clean ਕਰ ਦੇਣਾ ਇਹ।
chasing vibes like seashells in the sand.
ਬਹੁਤ ਮਿਹਨਤ ਲੱਗਦੀ ਆ। ਘਰ ਦੇ ਫੇਰ ਕਹਿੰਦੇ ਕੰਮ ਕੋਈ ਨਹੀਂ ਕਰਨਾ, ਕੰਮ ਸਾਰੇ ਕਰਨੇ ਹੁੰਦੇ ਮੈਂ।
Radio hums a tune I can't name. Crooked smile, crashing waves, no shame. Flip my phone, toss it in my bag.
ਤੇ ਕੀੜਾ ਕਾਡਾ ਬੜਾ ਵੇਖੋ।
Today's For us, no time to lag.
ਸਫਾਈ ਹੋਣ ਵਾਲੀ ਆ।
Feel the world just turning slow. Let the breeze tell us where to go. Every step a beat we can make. Life's a tune, sing it till we break.
ਲਓ ਜੀ, ਡਰਮ ਛੱਡ ਕੇ ਤੇ ਚੱਲੇ ਆ ਹੁਣ। ਕਣਕ ਜਿਹੜੀ ਆ ਉਹ ਘਰ ਧੋਵਾਂਗੇ, ਇੱਥੇ ਡਰਮ ਧੋਣਾ ਵਾ। ਇਹ ਮਾਸੀ ਦੇ ਮੁੰਡੇ ਦਾ ਬਣਾਇਆ ਪਲਾਟ, ਵੇਖੋ। ਅੱਗੇ ਤੇ ਵੇਖ ਲਿਆ ਤੁਸੀਂ ਵੀਡੀਓ 'ਚ। ਸਫਾਈ ਸਫੂਈ ਕਰਨ ਵਾਲੀ ਆ, ਕਰ ਹੌਲੀ ਹੌਲੀ ਕਰਦੇ ਰਹਿੰਦੇ ਆ। ਵੇਖੋ ਹੁਣ ਬਾਕੀ ਕਰਦੇ ਆ।
Mm-hmm. Concrete warm under my bare feet. Crowds moving like a heartbeat. Skipping stones in city streams we find. Let's write
ਲਓ ਜੀ, ਕਣਕ ਰੱਖ ਲਈ ਆ ਆਪਾਂ ਤੇ ਹੁਣ ਘਰ ਜਾ ਕੇ ਇਹਨੂੰ ਧੋਵਾਂਗੇ। ਅੱਧੀ ਤੇ ਕਣਕ ਧੋਤੀ ਹੋਣੀ ਮਾਤਾ ਨੇ। ਚਲੋ ਹੁਣ ਮਿਲਦੇ ਹਾਂ ਘਰ ਜਾ ਕੇ।
a new story, leave the old behind.
ਲਓ ਜੀ, ਹੁਣ ਚੱਲੀਏ ਘਰ ਨੂੰ।
Someone's cooking love in the air, I swear.
ਹੁਣ ਘਰ ਨੂੰ ਚੱਲੀਏ ਬਸ, ਉੱਥੇ ਜਾ ਕੇ ਕਰਦੇ ਹਾਂ ਸਫਾਈ।
Every spark in their voice, it shows they care. Colors splash like secrets on these walls, while laughter echoes through the halls.
gear ਪਾ, ਦੂਜਾ ਗੇਅਰ ਪਾ ਦੇ।
Feel the world just turning slow.
ਇਹ ਗੇਅਰ ਪਾਉਣ ਤੇ ਬੰਦਾ ਰੱਖਿਆ।
Let the breeze tell us where to go.
ਤੁਹਾਨੂੰ ਪਤਾ ਇੱਕ ਹੱਥ ਨਾਲ Camera, ਇੱਕ ਹੱਥ ਨਾਲ ਗੇਅਰ, ਔਖਾ ਹੋ ਜਾਂਦਾ।
Every step a beat we can make.
ਇਸੇ ਕਰਕੇ ਚੱਲੀ ਜਾਂਦਾ ਕੰਮ।
Life's a tune, sing it till we break.
ਵੇਖੋ ਜੀ, ਇਹ ਧਾਰੀਵਾਲ ਦੇ ਵਿੱਚ ਡੜਵਾ ਰੋਡ ਆ, ਜਿੱਥੇ ਹੁਣ ਇਹਨਾਂ ਨਵਾਂ ਘਰ ਪਾਇਆ ਵਾ। ਇਹ ਆਪਣੇ ਕੰਗ ਪਿੰਡ ਤੋਂ ਨਿਕਲ ਕੇ ਤੇ ਹੁਣ ਜਾਣੇ ਆਪਣੇ ਨਵੇਂ ਘਰ ਨੂੰ। ਮਿਲਦੇ ਆ ਹੁਣ ਘਰ ਜਾ ਕੇ। ਘਰਦਿਆਂ ਬੂਹਾ ਖੋਲ ਕੇ ਰੱਖਿਆ ਵੀ ਵਿਚਾਰੇ। ਗਈ ਲੈਣਤੀ ਆ, ਧੋਣ ਲੱਗੇ ਆ। ਵੇਖੋ, ਕਣਕ ਗੰਦੀ ਬੜੀ ਹੈ ਹੀ, ਬੜੀ ਗੰਦੀ ਤੇ।
ਹੜ੍ਹਾਂ ਦਾ ਕਰਕੇ ਖਰਾਬ ਹੋ ਗਈ ਸਾਰੀ ਕਣਕ।
ਇਸ ਸਲਾਬੇ ਕਰਕੇ, ਬਾਰਿਸ਼ਾਂ ਕਰਕੇ ਕਣਕ ਬਹੁਤ ਜ਼ਿਆਦਾ ਗੰਦੀ। ਮੈਂ ਤੇ ਮੰਮੀ ਨੇ ਧੋਤੀ ਆ।
ਬਹੁਤ ਸੁੱਟ ਗਏ।
ਆਹ ਧੋਤੀ, ਧੋ ਕੇ ਇੱਧਰ ਆਓ, ਸੁੱਕਣੇ ਪਾਈ ਜਾਂਦੇ ਨਾਲ ਨਾਲ। ਤੁਸੀਂ ਵੀ ਕਣਕ ਜਦੋਂ ਵੀ ਵਰਤਣੀ ਆ, ਇਹਨੂੰ ਧੋ ਕੇ ਵਰਤੋ, ਕਿਉਂਕਿ ਦਵਾਈਆਂ ਲੱਗੀਆਂ ਹੁੰਦੀਆਂ ਵਾ, ਕੈਮੀਕਲਸ ਯੂਜ਼ ਹੁੰਦੇ ਆ ਫਿਰ, ਕਿਉਂਕਿ ਅਸੀਂ ਖਾਣੀ ਕਿਉਂ ਲੱਗ ਰਿਹਾ ਨਾ ਆਵਾਜ਼ ਕੀ ਆਵੇ, ਕਿਉਂਕਿ ਅਸੀਂ ਖਾਣੀ ਕਿ ਹੋਰ ਨਹੀਂ ਥੋੜ੍ਹੀ।
ਆਹ ਫੋਨ
ਪੰਨੂ ਚਲਾਉਂਦਾ।
ਪਹਿਲਾਂ ਇਹਨੂੰ ਨੁੱਚ ਲੈਣ ਦਿਓ, ਬਾਅਦ ਚ ਖਿਲਾਰਾਂਗੇ।
ਆ ਸੁੱਟ ਕੇ ਆ ਜਿਹੜੀ ਖਰਾਬ ਦਾਣ, ਬਰਸਾਤਾਂ ਦਾ ਕਰਕੇ ਸਭ ਦਾਣੇ ਖਰਾਬ ਹੋ ਗਏ।
ਆਹ ਆਹ ਖਰਾਬ ਗਾ, ਇਹ ਨਹੀਂ ਵਰਤਣੀ,
ਸੁੱਟ ਕੇ ਬਾਹਰ।
ਇਹ ਬਾਹਰ ਸੁੱਟਣੀ ਅਸੀਂ ਬਾਅਦ ਚ। ਅੱਧੇ ਦੇਖੋ ਉੱਧਰ ਤੋਂ ਸੁੱਕਣੇ ਪਾਏ ਆ ਦਾਣੇ।
ਆ ਲੱਦ ਲੱਦ ਦਾ ਟੱਬ ਆ ਲੱਦ
ਇੱਧਰ ਨੂੰ ਆਓ ਕੈਮਰਾਮੈਨ ਸਾਹਿਬ, ਇੱਧਰ ਨੂੰ ਆਓ।
ਹਾਂਜੀ।
ਆ ਇਹਦੇ ਵਿੱਚ ਪਾ।
ਹਾਂ। ਦੇਖੋ ਗੰਦ, ਓਏ ਹੋਏ ਹੋਏ।
ਨਾ ਹੋਇਆ ਤਾਂ।
ਹਾਂ, ਬਹੁਤ ਕੁਲਜੀਤ ਕੌਰ ਕੱਖ ਨਹੀਂ ਕਰਨ ਦੀ। ਇਹ ਤੁਹਾਨੂੰ ਪਤਾ ਗਾਲਾਂ ਗੁਲਾਂ ਪੈਂਦੀਆਂ ਰਹਿੰਦੀਆਂ, ਚੱਲਦਾ ਰਹਿੰਦਾ ਕੰਮ ਤਾਂ ਬਸ। ਤੇ ਜਿਹੜੀ ਆਪਾਂ ਇਹ 'ਚ ਦਵਾਈ ਪਾਈ ਸੀ ਨਾ, ਜੇ ਕਣਕ ਸੁਥਰੀ ਨਾ ਪਵੇ, ਤੇ ਉਹ 'ਚ ਗਿਆ। ਮੈਂ ਸਾਰਿਆਂ ਨੂੰ ਇਹ ਸੁਜੈਸ਼ਨ ਕਰਦਾ ਵੀ ਜਦੋਂ ਵੀ ਕਣਕ ਨੂੰ ਆਟਾ ਭਿਉਂਦੇ ਜੇ, ਉਹਨੂੰ ਧੋ ਕੇ ਜ਼ਰੂਰ ਭਿਓ, ਕਿਉਂਕਿ ਵੇਖੋ ਆਹ ਦਵਾਈਆਂ ਇੱਦਾਂ ਹੀ ਅਸੀਂ ਪੀਹੇ ਦੇ ਆਉਂਦੇ ਆ, ਉਹਨਾਂ ਨੇ ਛਾਂਟ ਕੇ ਇੱਦਾਂ ਹੀ ਆਟਾ ਦੇ ਦੇਣਾ, ਉਹੀ ਤੁਸੀਂ ਖਾਣਾ, ਤੁਹਾਡੇ ਸਰੀਰ 'ਚ ਅਸਰ ਪਊਗਾ। ਵੇਖੋ ਧੋ ਕੇ ਅਸੀਂ ਜਦੋਂ ਵੀ ਕਣਕ ਭਿਉਣੀ ਹੁੰਦੀ ਆ, ਅਸੀਂ ਧੋ ਕੇ ਭਿਉਣੀ ਆ, ਵੀ ਵੇਖੋ ਕਿੰਨਾ ਕੁ ਮਤਲਬ ਦਵਾਈਆਂ ਦਾ ਅਸਰ, ਗੰਦ ਮੰਦ ਸਭ ਨਿਕਲ ਜਾਣਾ ਇਹਦੇ ਵਿੱਚ। ਸੋ ਤੁਸੀਂ ਵੀ ਇੱਦਾਂ ਕਰਿਆ ਕਰੋ। ਹਾਂਜੀ ਦੋਸਤੋ, ਵੇਖੋ ਇਹ ਕੈਮੀਕਲ ਦਾ ਅਸਰ ਕਿੰਨਾ ਹੁੰਦਾ ਵਾ। ਵੇਖੋ, ਇਹ ਹੈ ਨਿਰਾ ਕੈਮੀਕਲ, ਦਵਾਈ ਦਾ ਅਸਰ।